ਨਾਮ ਰਸ਼ਮਸ਼ੇਸ਼ ਸਿੰਘ ਹੈ ਜੀ ਹਾਂ ਜੀ ਅੱਧਰ ਨਾਲ ਆਇਆ ਕੀ ਕਰਨੇ ਆ ਕਦੀ ਕੋਲ ਧਰਨ ਨਾਲ ਆਇਆ ਗਿਆ ਧਨਾਂ ਜੀ ਨੂੰ ਇਹ ਕਰਕੇ ਲਾਉਣਾ ਪਿਆ ਕਿ ਸਾਡਾ ਦੇ ਇੱਕ ਮੈਂਬਰ ਚਲੇ ਗਿਆ ਕਾਡਾ ਮਰੀਜ਼ ਸੀਰੀਅਸ ਹੈ ਬਹੁਤ ਜ਼ਿਆਦਾ ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਜਿਹੜੇ ਪੁਲਿਸ ਨੇ ਬੰਦੇ ਕੱਲ ਫੜੇ ਹੀ ਉਹ ਵੀ ਮਤਲਬ ਪੁਲਿਸ ਦੀ ਕਸਟਡੀ ਚੋਂ ਨਿਕਲ ਚੁੱਕੇ ਭੱਜ ਗਏ ਜੀ ਕਰਮਜੀਤ ਜਿਹੜਾ ਭੱਜ ਗਿਆ ਪੁਲਿਸ ਦੀ ਕਸਟਡੀ ਚੋਂ ਉਹਦੀ ਪੁਲਿਸ ਦੀ ਕਸਟਡੀ ਚੋਂ ਨਿਕਲ ਗਿਆ ਤੇ ਪੁਲਿਸ ਵਾਲਿਆਂ ਨੇ ਇਹਨਾਂ ਕੋ ਪੈਸੇ ਲਏ ਆ ਜਾਂ ਡੀਐਸਪੀ ਨੇ ਸਾਰਿਆਂ ਨੇ ਬੰਦਾ ਛੱਡਤਾ ਡੀਐਸਪੀ ਨੇ ਲੈ ਪੈਸੇ ਜਿਹੜਾ ਇਹਨਾਂ ਦਾ ਮੇਨ ਅਫਸਰ ਇਹ ਉਹਨਾਂ ਪੈਸੇ ਚੁੱਕੇ ਆ ਜੀ ਤੇ ਕੇਸ ਦੀ ਕੋਈ ਸੁਣਵਾਈ ਨਹੀਂ ਹੋਣੀ ਅਸੀਂ ਕਦੀ ਕਦੇ ਭਾਜਦੇ ਫਿਰਦੇ ਸਾਨੂੰ ਤਰਨਾ ਮਜਬੂਰਨ ਲਾਉਣਾ ਪਿਆ ਜੀ ਸਾਡਾ ਮਤਲਬ ਦਿਲ ਨਹੀਂ ਕਰਦਾ ਮਸਲਾ ਕੀ ਮਸਲਾ ਕੀ ਹੈਗਾ ਸਾਨੂੰ ਮਸਲਾ ਇਹ ਜੀ ਜਿਹੜਿਆ ਮਤਲਬ ਜਿੰਨਾਂ ਨਾਲ ਝਗੜਾ ਆਇਆ ਇਹਨਾਂ ਦਾ ਮਤਲਬ ਸਮੈਗ ਦਾ ਬਹੁਤ ਵੱਡਾ ਕਾਰੋਬਾਰ ਹੈ ਗਾੜ ਇਹਨਾਂ ਦਾ ਆਈਏਗੇ ਝਾੜੂ ਬਾੜੀਆਂ ਸੰਬੰਧ ਰੱਖਦੇ ਸਾਡਾ ਮਤਲਬ ਕਿ ਚਲੋ ਅਜੇ ਨਵੇਂ-ਨਵੇਂ ਜੁੜੇ ਇਹ ਹੈਗੇ ਤਰਨਾਟ ਬੰਦੇ ਆ ਜੀ ਇਹਨਾਂ ਦੀ ਕੋਈ ਉਤੋਂ ਤੱਕ ਪਹੁੰਚ ਜਨਾ ਤੇ ਪੈਸੇ ਚੜੇ ਸਾਰੇ ਜਗ੍ਹਾ ਸਾਡੀ ਕੋਈ ਕਿਤੇ ਸੁਣਵਾਈ ਨਹੀਂ ਹੋਣੀ ਨਾ ठाਣੇ ਹੋਣੀ ਹੈ ਤੇ ਨਾ ਸਾਡੀ ਕੋਈ ਹਸਪੀਟਲ ਵਾਲਾ ਸੁਣਨਦੇ ਜੀ ਇੱਕ ਸਾਲ ਆਇਆ ਜਦੋਂ ਦਾ ਤੁਸੀਂ ਤੁਹਾਨੂੰ ਲੈ ਕੇ ਅਸੀਂ ਕੋਈ ਗੱਲਬਾਤ ਕੀਤੀ ਤੁਹਾਡੇ ਨਾਲ ਪੁਲਿਸ ਵਾਲੇ ਬਸ ਇਦਾਂ ਹੀ ਅਰੇ ਵਿਸ਼ਵਾਸਿਤ ਰਹਉਂਦੇ ਸਿਰਫ ਗੋਗਲੋਂ ਦੀ ਮਿੱਟੀ ਝਾੜਨ ਵਾਲਾ ਕੰਮ ਹੈ ਜੀ ਬਾਕੀ ਅਸੀਂ ਕੋਈ ਕਹਿ ਨਹੀਂ ਸਕਦੇ ਕਿ ਕੋਈ ਬੰਦੇ ਫੜੇ ਵੀ ਛੱਡੀ ਜਾਂਦੇ ਡੈੱਡ ਬੋਡੀ ਕਿੱਥੇ ਰੱਖ ਕੇ ਕਿਹੜੇ ਰੋਡ ਤੇ ਰੱਖ ਕੇ ਪ੍ਰਦਰਸ਼ਨ ਕਰਦੇ ਡੈੱਡ ਬੋਡੀ ਆਪਾਂ ਜੀੜੀ ਰੋਡ ਤੇ ਰੱਖ ਕੇ ਬੈਠੇ ਹਨ ਨਹੀਂ ਕਿ ਮੋੜ ਤੇ ਰੱਖ ਕੇ ਬੈਠੇ ਹਾਂ ਜੀ ਹਾਂ ਜੀ ਬਾਡਰ ਨੂੰ ਜਾਂਦੀ ਸੜਕ ਤੇ ਹਾਂ ਜੀ ਹਾਂ ਜੀ ਬਾਡਰ ਨੂੰ ਤੇ ਕਿੰਨੀ ਦੇਰ ਤਰ ਅਮਨ ਵੀਰਿਆ ਸਰਪੰਚ ਉਹਨਾਂ ਨੂੰ ਮਤਲਬ ਸਵੇਰ ਦੀ ਪੁਲਿਸ ਉਹਨਾਂ ਨਾਲ ਗੱਡਮਟ ਕਰਨ ਢਈ ਆ ਉਹਨਾਂ ਨੂੰ ਨਹੀਂ ਅਰੈਸਟ ਕੀਤਾ ਬਾਕੀ ਵੀ ਜਿਹੜੇ ਬੰਦੇ ਆ ਨਰਵੈਲ ਸਿੰਘ ਸਰਪੰਚ ਉਹ ਵੀ ਬਾਹਰ ਆ ਉਹ ਵੀ ਨਹੀਂ ਅਰੈਸਟ ਕੀਤਾ ਬੰਦੇ ਕੋਈ ਨਹੀਂ ਅਰੈਸਟ ਕਰ ਰਹੇ ਨੇ ਜਨਾਨੀਆਂ ਅਰੈਸਟ ਕੀਤੀਆਂ ਵਾ ਦੋ ਚਾਰ ਬਸ ਇਹ ਕਿਹੜਾ ਮੇਨ ਸਾਡਾ ਮੁਜਰਮ ਉਹ ਵੀ ਨਾ ਮਤਲਬ ਕਿ ਛੱਡ ਦਿੱਤਾ ਵਾ ਕੱਲ ਗ੍ਰਿਫਤਾਰਤ ਕੀਤਾ ਗਿਆ ਸੀ ਕਹਿੰਦੇ ਗੁਰਨਾਣਕ ਦੇਵ ਉਹਦੇ ਲੈ ਕੇ ਹਾਂਜੀ ਉਹ ਉੱਥੋਂ ਹੀ ਨਾ ਮਤਲਬ ਪੁਲਿਸ ਵਾਲਿਆਂ ਭਜਾਇਆ ਬੰਦਾ ਹੋਵੇਂ ਨਹੀਂ ਭਜ ਸਕਦਾ ਇਹਨਾਂ ਪੈਸੇ ਲੈ ਆ ਪੁਲਿਸ ਵਾਲਿਆਂ ਤੈਨੂੰ ਭਜਾ ਦਿੱਤਾ ਵਾ ਜੀ ਕੀ ਮੰਗ ਕਰ ਕੀ ਮੰਗ ਕਰ ਮੰਗ ਇਹ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡਾ ਜੀ ਬੰਦਾ ਮਰਿਆ ਵਾ ਸਾਨੂੰ ਫੇਰ ਇਹਨੇ ਥ੍ਰੈਟ ਵੀ ਮਿਲ ਰਹੀਆਂ ਧਮਕੀਆਂ ਮਿਲ ਰਹੀਆਂ ਫੇਰ ਦੁਬਾਰਾ ਕਿ ਤੁਹਾਨੂੰ ਗੋਲੀਆਂ ਮਰਵਾਉਣੀਆਂ ਮੈਂ ਘਰ ਵੀ ਨਾ ਪਹਿਲਾਂ ਵੀ ਗੋਲੀਆਂ ਮਾਰੀਆਂ ਵਾ ਫੇਰ ਸਾਨੂੰ ਥ੍ਰੈਟ ਮਿਲ ਰਹੀਆਂ ਵੀ ਗੋਲੀਆਂ ਮਰਵਾਉਣੀਆਂ ਤੁਹਾਡੇ ਜਿਨ੍ਹਾਂ ਦੀ ਮੌਤ ਹੋਇਆ ਕੀ ਲੱਗਦੇ ਤੇ ਜਿਹੜੇ ਜ਼ਖਮੀ ਨੇ ਤੁਹਾਡੇ ਹੋ ਕੀ ਲੱਗਦੇ ਨੇ ਤੇ ਇਹਨਾਂ ਦੀ ਮੌਤ ਸਾਡੇ ਚਾਚਾ ਜੀ ਹੈ ਤੇ ਜਿਨ੍ਹਾਂ ਦੇ ਗੋਲੀ ਲੱਗੀ ਆ ਉਹ ਮੇਰੇ ਡੜੀ ਹੈ ਜੀ ਮੇਰਾ ਨਾਮ ਹਰਜੀਤ ਸਿੰਘ ਜੀ ਸਾਬਕਾ ਸਰਪੰਚ ਰਣਗੜ ਤੋਂ ਜੀ ਹਾਂ ਜੀ ਅੱਜ ਜੀ ਸਾਨੂੰ ਇੰਨੀ ਵੱਡੀ ਤਰਸਤੀ ਵਜਈ ਆ ਤੁਹਾਨੂੰ ਦੱਸ ਨਹੀਂ ਸਕਦੇ ਇੱਕ ਭਰਾ ਸੀ ਸਾਡਾ ਰੱਬ ਵਰਗਾ ਜੀ ਇਹਨੂੰ ਤੁਸੀਂ ਰੱਬ ਵੀ ਕਹਿ ਲੋਗੇ ਨਾ ਲੇਕਿਨ ਜਿੰਨੀ ਕ ਪਬਲਿਕ ਬੈਠੀ ਸਾਰੇ ਕਹਿਣਗੇ ਮੈਂ ਕੱਲਾ ਨਹੀਂ ਕਹੂੰਗਾ ਕਿ ਮੇਰਾ ਦੇਰੋਂ ਡਿਆ ਵੀ ਮੇਰਾ ਭਰਾ ਸੀ ਉਹ ਪਰ ਉਹ ਹੈ ਹੀ ਰੱਬ ਸੀ ਜੀ ਉਹਦੇ ਨਜਾਇਜ਼ ਘਰੇ ਹੱਥ ਜੋੜਦਿਆਂ ਦੇ ਗੋਲੀਆਂ ਮਾਰਤੀਆਂ ਇਹਨਾਂ ਨੇ ਨਜਾਇਜ਼ ਨਜਾਇਜ਼ ਮਾਰਤੇ ਹਥਿਆਰ ਨਜਾਇਜ਼ ਪੁਲਿਸ ਨੇ ਬਰਾਮਦ ਕੀਤੇ ਨੇ ਨਜਾਇਜ਼ ਹਥਿਆਰ ਦੋ ਨੰਬਰ ਦਾ ਧੰਦਾ ਨੰਬਰ ਦੋ ਨੰਬਰ ਦਾ ਧੰਦਾ ਸ਼ਰਿਆਮ ਸਮੈਗ ਤੇ ਇਹ ਕੀ ਕਰਦੇ ਵਿਚਾਰੇ ਇਹਨਾਂ ਨੇ ਨਵੇਂ ਨਵੇਂ ਪਾਰਟੀ ਬਣੀ ਆ ਤੇ ਉਹਨਾਂ ਨੇ ਝਾੜੂ ਚੁੱਕ ਲਿਆ ਵੀ ਚਲੋ ਸਮੈਗ ਦੇ ਖਿਲਾਫ ਅਸੀਂ ਬੋਲੀਏ ਤੇ ਬੋਲੇ ਆ ਤੇ ਉਹਦੇ ਅਦਾਨ ਕੇ ਸ਼ਰੇਆਮ ਗੋਲੀਆਂ ਮਾਰੀਆਂ ਉਹਨਾਂ ਨੂੰ ਕਿਹੜਾ ਰੋੜ ਆ ਤੁਹਾਡੇ ਵੱਲ ਅੱਜ ਜਾਂ ਜਿਹੜਾ ਇੰਟਰਨੈਸ਼ਨਲ ਵਾਗਾ ਬਾਰਡਰ ਰੋੜ ਜਿਹੜਾ ਨਾ ਇਹਦੇ ਉੱਤੇ ਅਸੀਂ ਟਾਰੀ ਬਾਰਡਰ ਤੇ ਅਜ ਰਣੀ ਕੇ ਮੋੜ ਦੇ ਉੱਤੇ ਲਾਸ਼ ਰੱਖ ਕੇ ਬਿਠੇ ਆ ਤੇ ਇਹਦੇ ਜਿੰਨਾ ਚਿਰ ਸਾਨੂੰ ਇਨਸਾਫ ਨਾ ਮਿਲੂਗਾ ਜੀ ਅਸੀਂ ਇੰਨਾ ਚਿਰ ਡਟੇ ਆ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬੈਠਿਆਂ ਨੂੰ ਕੋਈ ਅਸੀਂ ਦੁਪਹਿਰ ਦੇ ਦੁਪਹਿਰ ਦੇ ਬੈਠੇ ਆ ਜੀ ਕਿੰਨਾ ਡੇਢ ਘੰਟਾ ਹੋ ਗਿਆ ਵਾ ਡੀਐਸਪੀਟ ਆਰੀ ਆਏ ਸੀ ਸਾਨੂੰ ਨੇ ਵਿਸ਼ਵਾਸ ਦਿਵਾ ਕੇ ਗਏ ਆ ਕਿ ਅਸੀਂ ਇੱਧਰ ਜਿਹੜਾ ਮੇਨ ਮੁਜਰਮ ਆ ਇਹ ਕਮਨबीर ਸਰਪੰਚ ਤੇ ਨਾਲ ਬੱbbi ਸਰਪੰਚ ਜਿਹਨੂੰ ਨਰਵੈਲ ਸਿੰਘ ਇੱਕ ਕਰਮਜੀਤ ਸਿੰਘ ਜਿਹੜਾ ਇਹਨਾਂ ਦੀ ਕਸਟਡੀ ਦੇ ਵਿੱਚ ਸੀ ਜੀ ਕੱਲ ਦਾ ਤੇ ਕੀ ਤੁਸੀਂ ਪੁਲਿਸ ਨੇ ਲੈ ਕੇ ਸਮਝਦੇ ਜੀ ਤਿੰਨ ਚਾਰ ਦਿਨ ਤੋਂ ਜਿਹੜਾ ਝਗੜਾ ਵਾ ਚੱਲਦਾ ਪਿਆ ਪਰ ਪੁਲਿਸ ਨੇ ਸੀਰੀਅਸ ਨਹੀਂ ਲਿਆ ਕਿ ਜਿਹੜੀ ਮੌਤ ਹੋ ਗਈ ਹੈ ਜੀ ਇਸ ਤੋਂ ਵੱਡੀ ਨਿ ਲੈ ਕੇ ਕੀ ਹੋ ਸਕਦੀ ਸਰ ਅਹੀਂ ਇਹਨਾਂ ਤੋਂ ਜਾ ਕੇ ਜਿੰਦਾ ਇਹਨਾਂ ਨਾਲ ਤਾਲਮਿਲ ਕੀਤਾ ਇਹਨਾਂ ਨੂੰ ਦੱਸਿਆ ਵੀ ਆ ਗੱਲ ਹੈ ਵੇਖੋ ਬੰਦੇ ਤਕੜੇ ਹੋ ਤਾਂ ਛਰੇਆਮ ਪਿਸਤੌਲ ਲਈ ਫਿਰਦੇ ਆ ਰਾਤ 12 ਵਜੇ 1 ਵਜੇ ਤੱਕ ਪੂਰੀਆਂ ਗਲੀਆਂ 'ਚ ਤੁਸੀਂ মিডিਆ ਵਾਲੇ ਆਏ ਜੇ ਤੁਸੀਂ ਆਪ ਇਨਸਾਫ ਕਰ ਲੋ ਜਾ ਕੇ ਪੁੱਛ ਲੋ ਘਰ-ਘਰ ਜਾ ਕੇ ਰਣਗਰ ਪਿੰਡ ਵਿੱਚ ਪੂਰੇ 12 ਵਜੇ ਦੇ ਕਰੀਬ-ਕਰੀਬ ਸਾਰੇ ਘਰਾਂ ਦੇ ਵਿੱਚ ਸਾਹਮਣੇ-ਸਾਹਮਣੇ ਜਾ ਕੇ ਗੋਲੀਆਂ ਕੱਢਣੀਆਂ ਤੇ ਗਾਲਾਂ ਕੱਢਣੀਆਂ ਨਾਲ ਇਹ ਅਮਨਵੀਰ ਸਰਪੰਚ ਤੇ ਸਾਰੇ ਹੀ ਇਹ ਨਰਵੈਲ ਤੇ ਇਹਨਾਂ ਨੂੰ ਤੇ ਭਾਜੀ ਏਡਾ ਵੱਡਾ ਸਾਨੂੰ ਡਰ ਲੱਗਦਾ ਇਹਨਾਂ ਕੋ ਵੀ ਇਹ ਹੁਣ ਜੜਿਆਲੀ ਬਾਹਰ ਨੇ ਕਰਨ ਰੋਡ ਤੇ ਆਏ ਕਿਉਂ ਹੈ ਐਸੇ ਕਰਕੇ ਵੀ ਇਹ ਸਾਨੂੰ ਦੁਬਾਰੇ ਨਾ ਅਣਕੇ ਮਾਰਨ ਗੋਲੀਆਂ ਕਿ ਲੱਗਾ ਪੰਜਾਬ ਦੀ ਲਾਣਾ ਦਿੱਸਤੀ ਖਰਾਬ ਹੋਈ ਪਈ ਮੇਕੋ ਸਰ ਐਸਾ ਹੋਣਾ ਤੇ ਸਾਨੂੰ ਵੇਖੋ ਜਿੱਦਾਂ ਦੇ ਅਸੀਂ ਕੱਲ ਦੇ ਵੇਖੋ ਪੁਲਿਸ ਦੀ ਕਸੜੀ ਜੋ ਬੰਦਾ ਭੱਜ ਜੇ ਜਿਹੜਾ ਕੱਲ ਦਾ ਇਹਨਾਂ ਨੇ ਫੜਿਆ ਹੋਵੇ ਉਥੇ ਇਹਨਾਂ ਦੇ ਕੋਲ ਚਾਰ ਮਲਾਜ਼ਮ ਇਹਨਾਂ ਲਾਏ ਹੋਣ ਤੇ ਅਸੀਂ ਇਹਦੋਂ ਵੱਡੀ ਨਲਕੀ ਕੀ ਸਮਝਾਂਗੇ ਪੰਜਾਬ ਦੇ ਵਿੱਚ ਆਮਾ ਦੀ ਵੀ ਪਾਰਟੀ ਦੀ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਦੇ ਕਾਰਕਿਰਤਾਵਾ ਜਿਹਨੂੰ ਗੋਲੀ ਮਾਰਤੀ ਫਿਰ ਵੀ ਜੇ ਇਨਸਾਫ ਨਹੀਂ ਮਿਲਦਾ ਦੂਸਰੇ ਬੰਦੇ ਨੂੰ ਕਿਵੇਂ ਇਨਸਾਫ ਮਿਲੇ ਭਾਈ ਇਹ ਦੋ ਦਮੇ ਬਿਠਾਉਣਗੇ ਦੇਖੋ ਪਾਜੀ ਹੁਣ ਉਹਨਾਂ ਦੇ ਘਰੇ ਉਹਨਾਂ ਦੇ ਘਰੇ 2 ਨੰਬਰ ਦੇ ਪਿਸਤੌਲ 2 ਨੰਬਰ ਦਾ ਪੈਹਾ ਤੇ ਸ਼ਰਿਆਮ ਉਹ ਅੱਜ ਦੇ ਨਹੀਂ ਧੰਦਲੀ ਕਰਦੇ ਆਏ ਜੀ ਕਦੇ ਦੀ ਤਾਂ ਨਹੀਂ ਕਰਦੇ ਆਜ ਤੋਂ 2 ਮਹੀਨੇ 1.5 ਮਹੀਨੇ ਪਹਿਲਾਂ ਉਹਨਾਂ ਨੇ ਸ਼ਰਿਆਮ ਰੋਡ ਤੇ ਗੋਲੀਆਂ ਚਲਾਈਆਂ ਨੇ 9 ਨੰਬਰ ਦਾ ਪਿਸਤੌਲ ਆ ਜੇ ਕਾਰਕਿਰਤਾ ਨੂੰ ਪਤਾ ਤੇ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ ਪੰਜਾਬ ਆ ਮੈਂ ਨਾ ਪੁਲਿਸ ਭਾਜੀ ਅਸੀਂ ਫਿਰ ਕਵਾਂਗੇ ਰਲੀਆਂ ਪੁਲਿਸ ਨੂੰ ਕੁਝ ਹਫ਼ਤਾ ਜਾਂਦਾ ਉਹ ਕੋਈ ਮਹੀਨਾ ਜਾਂਦਾ ਹੋਊਗਾ ਤੋ ਹੋਰ ਚੜ ਗਿਆ ਹੋਰ ਤਾਂ ਕਦੀ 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 ਕੋਈ ਗੱਲ ਹੀ ਨਹੀਂ ਹੋ ਸਕਦੀ ਇਹੋ ਜੀ ਜੇ ਪੁਲਿਸ ਦੇ ਚਾਵੇ ਪੁਲਿਸ ਤੇ ਚਾਵੇ ਤੇ ਮਰਦਿਆਂ ਤੋਂ ਬੁਲਾ ਲੈਂਦੀ ਸਾਰਾ ਕੋਈ ਤੇ ਪੁਲਿਸ ਦਾ ਮਨ ਬਣ ਗਿਆ ਨਾ ਜੀ ਚਲੋ ਮੰਨ ਲਓ ਵੀ ਅਸੀਂ ਇਹਨਾਂ ਬੰਦਿਆਂ ਚੁੱਕਣਾ ਤੇ ਪੁਲਿਸ ਤੇ ਮੁਰਦੇ ਬੁਲਾ ਲੈਂਦੀ ਆ ਪੁਲਿਸ ਆਪਣੀ ਆਈ ਤੇ ਆ ਜੇ ਤੇ ਇਹ ਹੁਣ ਅਸੀਂ ਆਪਾਂ ਕਿਤਨਾ ਕਹਦਾਂਗੇ ਵੀ ਇਹਨਾਂ ਦੀ ਕੋਈ ਇਹਨਾਂ ਦੀ ਮੜੀ ਭੁਗਤ ਨਹੀਂ ਆ ਜਿਹੜਾ ਉੱਥੋਂ ਬੰਦਾ ਭੱਜ ਗਿਆ ਵਾ ਐਸ.ਡੀ.ਵੀ. ਚ ਫਿਰ ਚਾਰ ਮਲਾਜ਼ਮ ਲੱਗੇ ਹੁੰਦੇ ਬਾਅਦ ਜੋ ਇਹ ਜੀ ਬਲਜੀ ਆਪਣਾ ਕੁਲਦੀਪ ਸਿੰਘ ਤੇ ਹਰਦੀਪ ਸਿੰਘ ਦਾ ਥੋੜਾ ਲੈਂਡ ਦਾ ਡਿਸਪਿਊਟ ਸੀ ਉਹਦੇ ਸਬੰਧ ਵਿੱਚ ਇਹਨਾਂ ਦਾ ਥੋੜਾ ਡਿਸਪਿਊਟ ਹੋਣ ਕਰਕੇ ਲੜਾਈ ਹੋਈ ਸੀ ਨਰਵੈਲ ਸਰਪੰਚ ਅਮਨ ਚੇਅਰਮੈਨ ਤੇ ਨਰਵੈਲ ਸਰਪੰਚ ਦੇ ਬੇਟਿਆਂ ਵੱਲੋਂ ਫੈਰ ਕੀਤੇ ਗਏ ਸੀ ਜਿਸਤੇ ਇੱਕ ਬੰਦਾ ਜ਼ਖਮੀ ਹੋਇਆ ਸੀ ਤੇ ਇੱਕ ਦੀ ਡੈਥ ਹੋ ਗਈ ਹੈ ਸਰ ਕੋਈ ਗ੍ਰਿਫਤਾਰੀ ਕੀਤੀ ਗਈ ਹੈ ਇਹਦੇ ਵਿੱਚ ਟੋਟਲ ਪੰਜ ਬੰਦੇ ਰੈਸਟ ਹੋ ਚੁੱਕੇ ਆ ਜੀ ਇੱਕ ਬੰਦਾ ਇੰਜਰਡ ਸੀ ਜਿਹੜਾ ਗੁਰਨਾਨ ਦੇਵ ਹਸਪਤਲ ਐਡਮਿਟ ਸੀ ਉਹ ਐਬਸੈਂਟ ਫਰਮ ਬੈੱਡ ਹੋ ਗਿਆ ਜੀ ਸਰ ਉਹ ਜਿਹੜਾ ਦੱਸਿਆ ਜਾ ਰਿਹਾ ਕਹਿੰਦੇ ਪੁਲਿਸ ਨੂੰ ਚੱਕਵਾ ਦੇ ਕੇ ਗੁਰਨਾਨ ਦੇਵ ਨਹੀਂ ਜੀ ਉਹ ਵੇਖੋ ਇੱਥੋਂ ਉਹਦੇ ਸ਼ੱਟ ਲੱਗੀ ਸੀ ਉਹ ਐਡਮਿਟ ਹੋਇਆ ਸੀ ਗੁਰਨਾਨਕ ਜਾ ਕੇ ਉਹ ਐਬਸੋਲੂਟ ਫਰੋਂ ਬੈੱਡ ਹੋਇਆ ਵਾ ਉਹਦਾ ਡਾਕਟਰੀ ਰਿਕਾਰਡ ਲੈ ਕੇ ਉਹ ਵੀ ਪਰਚੇ ਬਾਇਨੇਮ ਆ ਉਹ ਵੀ ਰੈਸਟ ਹੋਏਗਾ ਜਲਦੀ ਸਰ ਉਹਨੇ ਕੋਈ ਕ੍ਰਾਸ ਵੀ ਨਹੀਂ ਕਰਨ ਦਾ ਮੌਕਾਤਾ ਜਾਏਗਾ ਜਿਹੜੀ ਮੁਲਾਜ਼ਮ ਸੀ ਉਹਨਾਂ ਤੇ ਕੋਈ ਕਾਰਵਾਈ ਹੋਏਗੀ ਨਹੀਂ ਉਹ ਉਹ ਰੈਸਟ ਨਹੀਂ ਸੀ ਬੰਦਾ ਉਥੇ ਜਿਹੜੇ ਇਲਾਜ ਦਾਖਲ ਸੀ ਇਹਨਾਂ ਨੇ ਬਾਇਨੇਮ ਪਰਚੇ ਲਿਖਾਇਆ ਸੀ ਉਹ ਪਰਚੇ ਜੀ ਹੀ ਹੈ ਉਹਦੇ ਵਿੱਚ ਜਿਹੜਾ ਉਹਨੂੰ ਝੂਠਾ ਕੋਈ ਐਮ ਬਣਾਉਂਦੇ ਰਿਜ਼ਲਟ ਆਪਣਾ ਉਹਦਾ ਨਹੀਂ ਬਣਾਣ ਦਵਾਂਗੇ ਜੀ ਤੇ ਸਰ ਧਰਨਾ ਲੱਗਾ ਹੈ ਹੁਣ ਪ੍ਰਵਾਸ ਮੈਂ ਕਿਹਾ ਜੀ ਇਹਨਾਂ ਨੇ ਯਕੀਨ ਦਿਵਾਇਆ ਕਿ ਭੀ ਦੋਸ਼ੀ ਜਲਦ ਜਲਦ ਅਰੈਸਟ ਕੀਤੇ ਜਾਣਗੇ ਉਹ ਚ ਕੋਈ ਲਾਬਰਾਈ ਨਹੀਂ ਵਰ ਐਸਬੰਦੀ ਸੀਨੀਅਰ ਅਫਸਰ ਨੇ ਮੈਨੂੰ ਆਗੇ ਮੌਕੇ ਦੱਸਿਆ ਇਹ ਸਾਰੇ ਜਲਦੋ ਜਲਦ ਛੁੜੇ ਜਾਣਗੇ ਜਿਹੜੇ ਜ਼ਖਮੀ ਆ ਉਹਨਾਂ ਦੀ ਕੀ ਕੰਡੀਸ਼ਨ ਹੈ ਜਿਹੜੇ ਐਸਲੇ ਉਸ ਸਟੇਬਲ ਹੈ ਜੀ ਸਟੇਬਲ ਹੈ ਹਰ ਪੁਲਿਸ ਨੂੰ ਕੀ ਕਾਰਵਾਈ ਕੀਤੀ ਪੁਲਿਸ ਨੂੰ ਜੀ ਆਪਣੇ ਇਹਦੇ ਵਿੱਚ ਇਹਨਾਂ 10 ਬੰਦੇ ਮਾਈਨਿੰਗ ਲਗਾਏ ਸੀ ਜਿਨ੍ਹਾਂ ਚੋਂ ਬਾਈਨੈਮ ਤਿੰਨ ਬੰਦੇ ਤੇ ਦੋ ਬੰਦੇ ਉੱਤੇ ਪੰਜ ਬੰਦੇ ਟੋਟਲ ਰੈਸਟ ਕਰ ਲਏ ਨੇ ਬਾਕੀ ਰਹਿੰਦੇ ਪੰਜ ਉਹ ਵੀ ਛੇਤੀ ਕੀਤੇ ਜਾਣਗੇ ਜੀ